ਭੀਮ ਜੈ ਭਾਰਤ, ਜੈ ਭੀਮ, ਜੈ ਭਾਰਤ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਡਾਕਟਰ ਅੰਬੇਦਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਆਪ ਸ੍ਰੀ ਕਾਂਸ਼ੀ ਰਾਮ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ, ਹਾਥੀ ਵਾਲਾ ਜਿੱਤੇਗਾ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਹੁੰਦਾ ਗਿਆ।
ਜੈ ਭੀਮ, ਜੈ ਭਾਰਤ। ਮੈਂ ਤਰਸੇਮ ਸਿੰਘ ਥਾਪਰ, ਸਕੱਤਰ ਬਹੁਜਨ ਸਮਾਜ ਪਾਰਟੀ ਪੰਜਾਬ, ਇੰਚਾਰਜ ਲੋਕ ਸਭਾ ਹਲਕਾ ਖਡੂਰ ਸਾਹਿਬ।
ਸਰ, ਕਿਸ ਸੰਬੰਧ ਦੇ ਵਿੱਚ ਜਿਹੜੀ ਬਹੁਜਨ ਸਮਾਜ ਪਾਰਟੀ ਵੱਲੋਂ ਜਿਹੜੀ ਕਾਨਫਰੰਸ ਰੱਖੀ ਗਈ?
ਸਭ ਤੋਂ ਪਹਿਲਾਂ ਤਾਂ ਮੈਂ ਚੈਨਲਾਂ ਵਾਲਿਆਂ ਦਾ, ਪ੍ਰੈਸ ਵਾਲਿਆਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਬਹੁਜਨ ਸਮਾਜ ਪਾਰਟੀ ਵੱਲੋਂ। ਅੱਜ ਦਾ ਜਿਹੜਾ ਮੁੱਖ ਵਿਸ਼ਾ ਆ, ਪੰਜਾਬ ਦੇ ਅੰਦਰ ਦੋ ਸਾਲ ਪਹਿਲਾਂ ਆਮ ਆਦਮੀ ਪਾਰਟੀ ਨੇ ਬਦਲਾਅ ਦੇ ਨਾਂ ਦੇ ਉੱਪਰ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾਈ। ਜਦੋਂ ਦੀ ਇਹ ਸਰਕਾਰ ਬਣੀ ਆ, ਜਦੋਂ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਸਰਕਾਰ ਬਣਨ ਤੋਂ ਪਹਿਲਾਂ ਬੋਲਦੇ ਹੁੰਦੇ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ ਤਾਂ ਕਿਸੇ ਨੂੰ ਸੜਕਾਂ 'ਤੇ ਰੁਲਣਾ ਨਹੀਂ ਪਊਗਾ, ਕੋਈ ਧਰਨਾ ਨਹੀਂ ਲੱਗਾ ਲਾਉਣ ਦੀ ਲੋੜ ਪਏਗੀ ਔਰ ਕਿਸੇ ਦੀ ਚੁੰਨੀ ਨਹੀਂ ਰੁੜੂਗੀ, ਕਿਸੇ ਨੂੰ ਡਾਂਗਾਂ ਨਹੀਂ ਖਾਣੀਆਂ ਪੈਣਗੀਆਂ। ਲੇਕਿਨ ਜਦੋਂ ਦੀ ਸਰਕਾਰ ਬਣੀ ਹੈ, ਮੇਰਾ ਖਿਆਲ ਹੈ ਇੱਕ ਵੀ ਦਿਨ ਅਜਿਹਾ ਨਹੀਂ ਹੋਣਾ ਜਦੋਂ ਧਰਨਾ ਨਹੀਂ ਲੱਗਾ, ਖਾਲੀ ਨਹੀਂ ਗਿਆ ਇੱਕ ਵੀ ਦਿਨ। ਔਰ ਗੁੰਡਾਗਰਦੀ, ਕਤਲੇਆਮ ਦਿਨ ਦਿਹਾੜੇ ਜਿਹੜਾ ਉਹ ਲੋਕਾਂ ਦਾ ਸ਼ਰੇਆਮ ਹੋਇਆ ਹੈ। ਬਦਲਾਅ ਦੇ ਨਾਂ 'ਤੇ ਲਿਆਂਦੀ ਹੋਈ ਸਰਕਾਰ, ਲੋਕਾਂ ਲੋਕ ਅੱਜ ਜਿਹੜਾ ਪਛਤਾ ਰਹੇ ਆ, ਪੰਜਾਬ ਦੇ ਲੋਕ, ਵੀ ਅਸੀਂ ਬੜੀ ਵੱਡੀ ਜਿਹੜੀ ਆ ਉਹ ਗਲਤੀ ਕਰ ਚੁੱਕੇ ਹਾਂ। ਔਰ ਅੱਜ ਦੀ ਜਿਹੜਾ ਵਿਸ਼ੇਸ਼ ਸਾਡਾ ਮੁੱਦਾ ਆ, ਪਿਛਲੇ ਦਿਨੀ ਕੈਬਨਿਟ ਮੰਤਰੀ ਲਾਲਜੀਤ ਲਾਲਜੀਤ ਜੀ ਭੁੱਲਰ ਸਾਹਿਬ, ਉਹਨਾਂ ਨੇ ਜੋ ਬਿਆਨਬਾਜ਼ੀ ਕੀਤੀ, ਆਪਾਂ ਚੈਨਲਾਂ 'ਤੇ ਸਾਰਿਆਂ ਨੇ ਸੁਣਿਆ। ਅਮਰਿੰਦਰ ਸਿੰਘ ਗਿੱਲ ਸਾਹਿਬ ਦੀ ਪਤਨੀ ਬਾਰੇ ਜੋ ਉਹਨਾਂ ਨੇ ਭੱਦੇ ਸ਼ਬਦ,
ਹਰਵਿੰਦਰ।
ਹਰਮਿੰਦਰ ਸਿੰਘ ਗਿੱਲ ਜਿਨ ਉਹਨਾਂ ਦੀ ਪਤਨੀ ਬਾਰੇ ਜੋ ਉਹਨਾਂ ਨੇ ਭੱਦੇ ਸ਼ਬਦ ਯੂਜ਼ ਕੀਤੇ, ਬਹੁਜਨ ਸਮਾਜ ਪਾਰਟੀ ਉਹਦੀ ਨਿੰਦਾ ਕਰਦੀ ਹੈ। ਔਰ ਇਸ ਤੋਂ ਅੱਗੇ ਇੱਥੇ ਨਹੀਂ ਬੱਸ ਕੀਤੀ ਉਹਨਾਂ ਨੇ, ਜਿਹੜਾ ਬਹੁਜਨ ਸਮਾਜ ਬਹੁਜਨ ਸਮਾਜ ਦਾ ਇੱਕ ਅੰਗ ਆ ਬੈਕਵਰਡ ਕਲਾਸ ਦੇ ਲੋਕ, ਉਹਨਾਂ ਬਾਰੇ ਜੋ ਭੱਦਰ ਟਿੱਪਣੀ ਕੀਤੀ, ਖਾਸ ਕਰਕੇ ਰਾਮਗੜ੍ਹੀਆਂ ਬਾਰੇ ਤੇ ਸੁਨਿਆਰਿਆਂ ਬਾਰੇ, ਉਹ ਸਾਰੇ ਪੰਜਾਬ ਦੇ ਲੋਕਾਂ ਨੇ ਸੁਣਿਆ ਔਰ ਉਹਦੀ ਪੰਜਾਬ ਦੇ ਲੋਕਾਂ ਨੇ ਵੱਡੇ ਪੱਧਰ ਤੇ ਨਿੰਦਾ ਵੀ ਕੀਤੀ ਹੈ। ਔਰ ਮੈਂ ਇੱਥੇ ਭੁੱਲਰ ਸਾਹਿਬ ਨੂੰ ਇਹ ਦੱਸਣਾ ਚਾਹੁੰਦਾ ਬਈ ਤੁਸੀਂ ਜਿਹੜੇ ਇਹ ਸ਼ਬਦ ਯੂਜ਼ ਕੀਤੇ ਆ ਬੈਕਵਰਡ ਕਲਾਸ ਦੇ ਲੋਕਾਂ ਦੇ ਲਈ, ਇਹਨਾਂ ਲੋਕਾਂ ਦੀਆਂ ਵੋਟਾਂ ਹੀ ਲੈ ਕੇ ਤੁਸੀਂ ਸਰਕਾਰ ਬਣਾਈ ਹੈ। ਔਰ ਜਿਹੜੇ ਬੈਕਵਰਡ ਕਲਾਸ ਦੇ, ਜਿੱਥੇ ਤੱਕ ਰਾਮਗੜ੍ਹੀਆਂ ਦਾ ਸਵਾਲ ਹੈ, ਰਾਮਗੜ੍ਹੀਏ ਦੀ ਉਹ ਕੌਮ ਆ ਜਿਨ੍ਹਾਂ ਦੇ ਵਿੱਚੋਂ ਜੱਸਾ ਸਿੰਘ ਰਾਮਗੜ੍ਹੀਆ ਜੀ ਪੈਦਾ ਹੋਏ। ਔਰ ਸਿੱਖ ਇਤਿਹਾਸ ਦੇ ਵਿੱਚ ਜਦੋਂ ਅਸੀਂ ਦੇਖਦੇ ਉਹਨਾਂ ਦਾ ਨਾਂ, ਤੇ ਇੱਕ ਸਿੱਖ ਇਤਿਹਾਸ ਵਿੱਚ ਯੋਧੇ ਦੇ ਨਾਂ ਦੇ ਉੱਪਰ ਉਹ ਉਹਨਾਂ ਦਾ ਨਾਂ ਉੱਭਰ ਕੇ ਸਾਹਮਣੇ ਆਉਂਦਾ ਆ। ਔਰ ਜੇ ਉਹਨਾਂ ਦੇ ਇਤਿਹਾਸ ਦੀ ਗੱਲ ਕਰੀਏ ਤੇ ਉਹਨਾਂ ਦੇ ਜਿਹੜੇ ਦਾਦਾ ਜੀ ਸੀਗੇ, ਉਹ ਬਾਬਾ ਬੰਦਾ ਸਿੰਘ ਬਹਾਦਰ ਦੀ ਫੌਜ ਦੇ ਵਿੱਚ ਜਿਹੜਾ ਉਹ ਸ਼ਾਮਲ ਸੀਗੇ ਔਰ ਉਹਨਾਂ ਨੇ ਸ਼ਹੀਦੀ ਵੀ ਪ੍ਰਾਪਤ ਕੀਤੀ ਉਹਨਾਂ ਦੇ ਦਾਦਾ ਜੀ ਨੇ। ਤੋ ਬਹੁਜਨ ਸਮਾਜ ਪਾਰਟੀ ਮੁੱਖ ਮੰਤਰੀ ਜੀ ਕੋਲੋਂ ਮੰਗ ਕਰਦੀ ਆ ਜਾਂ ਉਹਨਾਂ ਨੂੰ ਸੁਝਾਅ ਦੇਣਾ ਚਾਹੁੰਦੀ ਆ ਵੀ ਇਹੋ ਜਿਹੇ ਕੈਬਨਿਟ ਮੰਤਰੀ ਨੂੰ ਜਿਹੜਾ ਗੁਰੂਆਂ ਦੀ ਧਰਤੀ ਦੇ ਉੱਪਰ, ਖਾਸ ਕਰਕੇ ਮਾਝੇ ਦੀ ਧਰਤੀ ਦੇ ਉੱਪਰ ਜਦੋਂ ਗੁਰੂਆਂ ਦੀ ਬਾਣੀ ਦੇ ਖਿਲਾਫ ਬੋਲਦਾ, ਸਾਡੇ ਗੁਰੂਆਂ ਸਾਡੇ ਰਹਿਬਰਾਂ ਨੇ ਕੁਰਬਾਨੀਆਂ ਕਰਕੇ ਜਾਤ ਪਾਤ ਸਿਸਟਮ ਨੂੰ ਖਤਮ ਕਰਨ ਦੀ ਜਿਹੜੀ ਆ ਉਹ ਗੱਲ ਕੀਤੀ ਆ, ਲੇਕਿਨ ਅੱਜ ਵੀ ਉਹਨੇ ਜਾਤ ਪਾਤ ਦਾ ਜਿਹੜਾ ਆ ਉਹ ਅੰਦਰਲਾ ਜਿਹੜਾ ਉਹਦਾ ਮਾਨਸਿਕ ਸਥਿਤੀ ਸੀ ਉਹ ਬਾਹਰ ਆਈ ਹੈ। ਔਰ ਮੈਂ ਇੱਥੇ ਕਹਿਣਾ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ ਬਈ ਲਾਲਜੀਤ ਭੁੱਲਰ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਜਾਵੇ, ਔਰ ਜੇ ਮੈਂ ਸਮਝਦਾ ਵੀ ਜੇ ਉਹ ਨਹੀਂ ਕੱਢਣਗੇ ਤਾਂ ਅਸੀਂ ਸਮਝਾਂਗੇ ਵੀ ਮੁੱਖ ਮੰਤਰੀ ਵੀ ਉਹਦੇ ਬਿਆਨਾਂ ਨਾਲ ਸਹਿਮਤ ਹੈ। ਔਰ ਪੰਜਾਬ ਦੇ ਲੋਕਾਂ ਨੂੰ ਮੈਂ ਅਪੀਲ ਕਰਨੀ ਚਾਹੁੰਦਾ, ਬੀਸੀ ਭਾਈਚਾਰੇ ਨੂੰ, ਬਈ ਆਉਣ ਵਾਲੇ ਸਮੇਂ ਦੇ ਵਿੱਚ ਲਾਲਜੀਤ ਭੁੱਲਰ ਤੇ ਆਮ ਆਦਮੀ ਪਾਰਟੀ ਨੂੰ ਜਿਹੜਾ ਸਬਕ ਸਿਖਾਇਆ ਜਾਵੇ, ਕਿਉਂਕਿ ਲੋਕ ਸਭਾ ਦੀਆਂ ਚੋਣਾਂ ਸਿਰ ਦੇ ਉੱਪਰ ਆ। ਇਸ ਕਰਕੇ ਮੈਂ ਅਪੀਲ ਕਰਦਾ ਹੋਇਆ ਬਈ ਪੰਜਾਬ ਦੇ ਲੋਕ ਜਿਹੜੇ ਆ ਉਹ ਸਾਰਾ ਕੁਝ ਦੇਖ ਰਹੇ ਆ ਵੀ ਇਹਨਾਂ ਦਾ ਇਹ ਕੀ ਕੁਝ ਕਰ ਰਹੇ ਆ। ਤੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਆਮ ਆਦਮੀ ਪਾਰਟੀ ਨੂੰ ਲੋਕ ਸਭਾ ਦੀਆਂ ਚੋਣਾਂ ਵਿੱਚ ਵੱਡੇ ਪੱਧਰ ਤੇ ਹਰਾਉਣ, ਖਾਸ ਕਰਕੇ ਜਿਹੜੇ ਬੀਸੀ ਭਾਈਚਾਰੇ ਦੇ ਲੋਕ ਆ, ਸੁਨਿਆਰੇ ਆ ਜਾਂ ਜਿਨ੍ਹਾਂ ਬਾਰੇ ਉਹਨਾਂ ਨੇ ਮਾੜੇ ਸ਼ਬਦ ਬੋਲੇ ਆ। ਹੁਣ ਦੇਖੋ ਬੈਕਵਰਡ ਲਈ ਬੋਲਦੇ ਆ ਤੇ ਐਸਸੀ ਬਾਰੇ ਉਹਨਾਂ ਦੇ ਮਨ ਦੇ ਅੰਦਰ ਕੀ ਹੋਊਗਾ ਆਪਾਂ ਨੂੰ ਸਮਝ ਲੈਣਾ ਚਾਹੀਦਾ। ਸ਼ਡਿਊਲ ਕਾਸਟ ਲੋਕਾਂ ਨੂੰ ਵੀ ਇਹ ਗੱਲ ਸਮਝ ਲੈਣੀ ਚਾਹੀਦੀ ਆ ਵੀ ਜੇ ਬੀਸੀ ਲੋਕਾਂ ਨੂੰ ਉਹ ਭੱਦੇ ਸ਼ਬਦ ਬੋਲਦਾ ਤੇ ਤੁਹਾਡੇ ਬਾਰੇ ਕੀ ਉਹ ਸੋਚਦਾ ਹੋਏਗਾ। ਸੋ ਇਸ ਕਰਕੇ ਮੈਂ ਫਿਰ ਪੰਜਾਬ ਦੇ ਲੋਕਾਂ ਨੂੰ ਦੁਬਾਰੇ ਅਪੀਲ ਕਰਨੀ ਚਾਹੁੰਦਾ ਵੀ ਤੁਸੀਂ ਸਾਰੇ ਇਸ ਵਾਰ ਆਮ ਆਦਮੀ ਪਾਰਟੀ ਨੂੰ ਵੱਡੇ ਪੱਧਰ ਤੇ ਹਰਾ ਕੇ ਇਹਨਾਂ ਨੂੰ ਸਬਕ ਸਬਕ ਸਿਖਾਓ। ਜੈ ਭੀਮ, ਜੈ ਭਾਰਤ।
ਹਾਂਜੀ ਸਰ, ਕੀ ਨਾਮ ਜੀ?
ਮੈਂ ਕੁਲਵਿੰਦਰ ਸਿੰਘ ਸੋਤਾ, ਜ਼ਿਲ੍ਹਾ ਪ੍ਰਧਾਨ ਬਹੁਜਨ ਸਮਾਜ ਪਾਰਟੀ, ਇੰਚਾਰਜ ਲੋਕ ਸਭਾ ਖਡੂਰ ਸਾਹਿਬ।
ਹਾਂਜੀ ਸਰ, ਜਿਹੜੀ ਅੱਜ ਕਾਨਫਰੰਸ ਰੱਖੀ ਗਈ ਆ ਲਾਲਜੀਤ ਅ, ਭੁੱਲਰ ਜੀ ਵੱਲੋਂ ਜੋ ਅਪਸ਼ਬਦ ਬੋਲੇ ਗਏ ਆ, ਉਸ ਸੰਬੰਧੀ ਕੀ ਕਹਿਣਾ ਚਾਹੁੰਦੇ?
ਬਹੁਤ ਹੀ ਨਿੰਦਨਯੋਗ ਇਹਨਾਂ ਨੇ ਸ਼ਬਦਾਂ ਦੀ ਵਰਤੋਂ ਕੀਤੀ ਆ, ਜੋ ਕਿ ਇੱਕ ਸਿਆਸੀ ਸਟੇਜ ਤੋਂ ਕੀਤੀ ਆ। ਇਸ ਵੇਲੇ ਪੰਜਾਬ 'ਚ, ਪੂਰੇ ਭਾਰਤ 'ਚ ਕੋਡ ਆਫ ਕੰਡਕਟ ਲੱਗਾ ਹੋਇਆ ਵਾ, ਜੋ ਕਿ ਇਲੈਕਸ਼ਨ ਕਮਿਸ਼ਨ ਦੇ ਆਦੇਸ਼ਾਂ ਮੁਤਾਬਕ ਕੋਈ ਵੀ ਲੀਡਰ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ, ਕਿਸੇ ਵੀ ਵਿਸ਼ੇਸ਼ ਜਾਤੀ ਦਾ ਨਾਂ ਲੈ ਕੇ ਉਹਨੂੰ ਸੰਬੋਧਨ ਨਹੀਂ ਕਰ ਸਕਦਾ। ਮੈਂ ਚਾਹੁੰਦਾ ਵਾਂ ਇਲੈਕਸ਼ਨ ਕਮਿਸ਼ਨ ਇਸ ਆਦਮੀ ਤੇ, ਲਾਲਜੀਤ ਭੁੱਲਰ ਦੇ ਕੈਬਨਿਟ ਮੰਤਰੀ ਤੇ ਆਪ ਸੰਗਿਆਨ ਲੈ ਕੇ ਇਹਦੇ ਤੇ ਜੋ ਬਣਦੀਆਂ ਧਾਰਾਵਾਂ ਉਹ 'ਤੇ ਕਾਨੂੰਨੀ ਕਾਰਵਾਈ ਕਰੇ।
ਕੋਈ ਅ, ਜਦ ਦੀ ਆਮ ਆਦਮੀ ਪਾਰਟੀ ਆਈ ਹੈ ਪੰਜਾਬ ਦੇ ਵਿੱਚ, ਕੋਈ ਐਸੀ ਸਮਾਜ ਵਾਸਤੇ ਜਾਂ ਪੂਰੇ ਪੰਜਾਬ ਵਾਸਤੇ ਕੋਈ ਬਦਲਾਅ ਆਇਆ, ਕੁਝ ਵੱਧ ਕੀਤਾ ਉਹਨਾਂ ਨੇ?
ਕੋਈ ਬਦਲਾਅ ਨਹੀਂ ਆਇਆ। ਬਦਲਾਅ ਦੇ ਨਾਂ ਤੇ ਆਪਾਂ ਸਾਰੇ ਜਾਣੂ ਵਾਂ, ਧਰਨਿਆਂ ਮੁਜ਼ਾਹਰਿਆਂ 'ਚ ਬੇਰੁਜ਼ਗਾਰਾਂ ਨੂੰ ਡਾਂਗਾਂ, ਭੈਣਾਂ ਦੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਗਈਆਂ। ਇਹ ਤੋਂ ਵੱਡਾ ਬਦਲਾਅ ਹੋਰ ਕੀ ਆਪਾਂ ਵੇਖਿਆ ਨਹੀਂ ਪੰਜਾਬ 'ਚ।
ਕੋਈ ਮੰਗ ਕਰਦੇ ਹੋ ਆਮ ਅ, ਪ- ਪੰਜਾਬ ਸਰਕਾਰ ਕੋਲੋਂ, ਸਰਦਾਰ ਭਗਵੰਤ ਸਿੰਘ ਮਾਨ ਤੋਂ?
ਪੰਜਾਬ ਸਰਕਾਰ ਕੋ ਮੰਗ ਇਹੀ ਆ ਵੀ ਜੋ ਐਸਸੀ ਕਮਿਸ਼ਨ ਦੇ ਮੈਂਬਰ ਘਟਾ ਦਿੱਤੇ ਗਏ, ਜਿਹੜਾ ਐਸਸੀ ਕਮਿਸ਼ਨ ਦਾ ਜੋ ਚੇਅਰਮੈਨ ਹੀ ਅਦਰ ਕਾਸਟ ਲਾ ਦਿੱਤਾ ਗਿਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਪੰਜਾਬ 'ਚ ਪੰਜਾਬ ਸਰਕਾਰ ਬਣਨ ਤੋਂ ਪਹਿਲਾਂ ਐਸਸੀ ਡਿਪਟੀ ਮੁੱਖ ਮੰਤਰੀ ਬਣਾਉਣ ਦਾ ਵਾਅਦਾ ਕੀਤਾ ਸੀ, ਉਹ ਪੂਰਾ ਕੀਤਾ ਜਾਵੇ ਔਰ ਜਿਹੜੀ ਐਸਸੀ ਕਮਿਸ਼ਨ ਦੀਆਂ ਸ਼ਕਤੀਆਂ ਘਟਾਈਆਂ ਗਈਆਂ ਉਹ ਫੇਰ ਪੁਰ ਉੱਦਾਂ ਹੀ ਬਹਾਲ ਕੀਤੀਆਂ ਜਾਣ।
ਹੂੰ, ਧੰਨਵਾਦ। ਹਾਂਜੀ, ਕੀ ਨਾਂ ਜੀ?
ਸਤਨਾਮ ਸਿੰਘ ਤੁੜ, ਪ੍ਰਧਾਨ ਵਿਧਾਨ ਸਭਾ ਤਰਨਤਾਰਨ, ਬਹੁਜਨ ਸਮਾਜ ਪਾਰਟੀ।
ਹਾਂਜੀ।
ਔਰ ਮੇਰਾ ਰੋਸ਼ ਹੈ ਜੀ, ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਮੇਰਾ ਰੋਸ਼ ਆ ਕਿ ਜੋ ਲਾਲਜੀਤ ਭੁੱਲਰ ਨੇ ਅਪਸ਼ਬਦ ਬੋਲੇ ਆ ਐਸਸੀ ਬੀਸੀ ਕਮਿਊਨਿਟੀ ਨੂੰ, ਈਵਨ ਕਿ ਉਹਨੇ ਐਸਸੀ ਕਮਿਊਨਿਟੀ ਨੂੰ ਕੁਝ ਅਪਸ਼ਬਦ ਬੋਲੇ ਆ ਜੋ ਮੈਂ ਇੱਥੇ ਜ਼ਿਕਰ ਨਹੀਂ ਕਰ ਸਕਦਾ, ਤੇ ਬੀਸੀ ਕਮਿਊਨਿਟੀ ਨੂੰ ਅਪਸ਼ਬਦ ਬੋਲੇ ਆ।
ਹੂੰ
ਤੇ ਜੋ ਲਾਲਜੀਤ ਭੁੱਲਰ ਆ, ਸ਼ਾਇਦ ਉਹ ਅਣਜਾਣ ਆ ਬੰਦਾ ਕਿ ਐਸਸੀ ਬੀਸੀ ਕਮਿਊਨਿਟੀ ਆ ਜੋ ਮੋਸਟ ਪਾਪੂਲੇਟਡ ਸਟੇਟ ਆ ਪੰਜਾਬ, ਬਾਸਠ ਪਰਸੈਂਟ ਆਬਾਦੀ ਆ ਇਹਨਾਂ ਦੀ, ਤੇ ਉਸ ਨੂੰ ਟਾਰਗੇਟ ਕਰਕੇ ਤੇ ਉਹਨੇ ਅਪਸ਼ਬਦ ਬੋਲੇ ਆ, ਤੇ ਮੈਂ ਉਹਦੀ ਨਿਖੇਧੀ ਕਰਦਾ ਹਾਂ ਕਿ ਉਹ ਜੇ ਉਹ ਲਾਲਜੀਤ ਭੁੱਲਰ ਅੱਜ ਮੰਤਰੀ ਬਣਿਆ, ਐਮ ਐਲ ਏ ਬਣਿਆ ਤੇ ਗਾਂਹ ਐਮ ਪੀ ਦਾ ਕੈਂਡੀਡੇਟ ਐਲਾਨਿਆ ਗਿਆ, ਤੇ ਬਾਸਠ ਪਰਸੈਂਟ ਪਾਪੂਲੇਸ਼ਨ ਹੈ ਐਸਸੀ ਬੀਸੀ ਕਮਿਊਨਿਟੀ ਦੀ, ਤੇ ਜੋ ਉਹਨੇ ਅਪਸ਼ਬਦ ਬੋਲੇ ਆ, ਤੇ ਉਹਨੂੰ ਪੁੱਛਿਆ, ਮੈਂ ਪੁੱਛਣਾ ਚਾਹੁੰਦਾ ਆ ਕਿ ਜਦੋਂ ਤੂੰ ਲੋਕਾਂ 'ਚ ਜਾਏਗਾ ਤੇ ਵੋਟ ਕਿਹੜੇ ਮੂੰਹ ਨਾਲ ਮੰਗੇਗਾ?
ਹੂੰ ਕੁਝ ਮੰਗ ਕਰਦੇ ਹੋ ਸਰਕਾਰ ਤੋਂ?
ਜੀ। ਜੀ, ਮੈਂ ਸਰਕਾਰ ਤੋਂ ਮੰਗ ਕਰਦਾ, ਸੀਐਮ ਸਾਹਿਬ ਤੋਂ ਮੰਗ ਕਰਦਾ ਕਿ ਇਹੋ ਜਿਹੇ ਜੋ ਕੈਂਡੀਡੇਟ ਤੁਸੀਂ ਐਲਾਨੇ ਹੋਏ ਆ, ਇਹਨਾਂ ਨੂੰ ਪਾਰਟੀ ਚੋਂ ਐਕਸਪੈਲ ਕੀਤਾ ਜਾਵੇ ਔਰ ਇਹਨਾਂ ਨੂੰ ਜੋ ਇਲੈਕਸ਼ਨ ਕਮਿਸ਼ਨ ਆ, ਉਹਨਾਂ ਨੂੰ ਇਸ ਤੇ ਸਟ੍ਰਿਕਟ ਐਕਸ਼ਨ ਲੈਣਾ ਚਾਹੀਦਾ ਹੈ।
ਇੱਕ ਸਰ ਉਹਨਾਂ ਵੀਡੀਓ ਪਾਈ ਆ ਮਾਫੀ ਦੀ, ਉਸ ਨੂੰ ਕਿਸ ਤਰ੍ਹਾਂ ਵੇਖਦੇ ਜੀ?
ਮਾਫੀ ਕੋਈ ਹੱਲ ਨਹੀਂ ਹੈ ਜੀ। ਪਹਿਲੋਂ ਅ, ਅਪਸ਼ਬਦ ਬੋਲੋ ਕਿਸੇ ਕਮਿਊਨਿਟੀ ਨੂੰ ਤੇ ਮਾਫੀ ਮੰਗ ਲੈਣਾ ਕੋਈ ਹੱਲ ਨਹੀਂ ਹੈ। ਉਸ ਬੰਦੇ ਨੂੰ, ਉਸ ਉਸ ਸ਼ਖਸ ਨੂੰ ਸਖਤ ਤੋਂ ਸਖਤ ਉਹਨੂੰ ਪਾਰਟੀ ਨੂੰ ਵੀ ਔਰ ਇਲੈਕਸ਼ਨ ਕਮਿਸ਼ਨ ਨੂੰ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਉਸ ਤੇ।
ਓਕੇ।